ਦੇ ਮੀਡੀਆ ਦੇ ਵਿੱਚ ਇਸ ਵੇਲੇ ਚਰਚਾ ਹੈ ਤਾਂ ਇਸ DIG Harcharan Singh Bhullar ਹੋਣਾਂ ਦੀ ਹੈ। ਮੰਨ ਕੇ ਚੱਲੋ ਕਿ ਸੁਨਾਮੀ ਆਈ ਹੋਈ ਹੈ। ਹਰ ਕੋਈ ਵਿਅਕਤੀ ਇਸ ਵੇਲੇ ਆਪਣੀ ਸਕਿਨ ਬਚਾਉਣ ਤੇ ਲੱਗਾ ਕਿ ਆਖਿਰਕਾਰ ਮੈਂ ਕਿਵੇਂ ਸੇਫ ਹੋਣਾ। 2 ਮਹੀਨੇ ਦੇ ਲੰਬੇ ਅੰਤਰਾਲ ਤੋਂ ਬਾਅਦ ਇਸ ਦੇ ਵਿੱਚ ਬਹੁਤ ਮੋਟੀ ਰਕਮ ਦਾ ਖੁਲਾਸਾ ਹੋਏਗਾ। ਐਸੋਸੀਏਟਸ ਨੇ, ਜਿਹੜੇ ਕਰਿੰਦੇ ਅਸੀਂ ਜਿਹਨਾਂ ਨੂੰ ਕਹਿ ਰਹੇ ਹਾਂ, ਉਹਨਾਂ ਨੇ ਬਹੁਤ ਵੱਡੇ ਤੇ ਪੈਸੇ ਦੀ ਇਨਵੈਸਟਮੈਂਟ ਵਿਦੇਸ਼ 'ਚ ਵੀ ਕੀਤੀ ਹੈ ਜੀ। ਪੁਲਿਸ ਅਫਸਰ ਨਾਲ ਗੱਲ ਕਰਕੇ ਦੇਖ ਲਓ, ASI ਪੱਧਰ ਤੇ, ਉਹ ਕਹਿੰਦਾ, ਯਾਰ ਇੰਨੀ ਤਨਖਾਹ ਸੀ, ਤੈਨੂੰ ਕੀ ਲੋੜ ਪਈ ਸੀ ਰਿਸ਼ਵਤ ਲੈਣ ਦੀ? ਇੱਕ ਲਸਟ ਆਫ ਮਨੀ, ਪੈਸੇ ਦੀ ਜਿਹੜੀ ਲਾਲਚ ਹੈ ਪੈਸੇ ਦਾ, ਉਹ ਚੀਜ਼ ਕਰਕੇ ਜਿਹੜਾ ਹੈ ਭੁੱਲਰ ਇਸ ਵੇਲੇ ਜਿਹੜੇ ਨੇ ਲਾਈਮਲਾਈਟ 'ਚ ਨੇ। CBI ਦੇ ਪਰਚੇ ਤੇ ਪੰਜਾਬ ਪੁਲਿਸ ਦੇ ਪਰਚੇ 'ਚ ਬਹੁਤ ਫਰਕ ਹੁੰਦਾ ਹੈ। ਨਜਾਇਜ਼ ਉਗਾਹੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਵਪਾਰੀਆਂ ਨੂੰ ਧਮਕਾ ਕੇ ਉਹਨਾਂ ਕੋਲੋਂ ਪੈਸੇ ਲਿੱਤੇ ਜਾ ਰਹੇ ਸੀ। ਇੱਕ ਬਰਾਮਦਗੀ ਹੋਈ ਹੈ, ਇਸ ਤੋਂ ਵੱਧ ਬਰਾਮਦਗੀ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਪੋਲੀਟੀਕਲ ਲੋਕ ਇਸ ਕਰਕੇ ਡਰੇ ਹੋਏ ਨੇ ਕਿ ਕਿਤੇ ਨਾ ਕਿਤੇ ਇਹ ਨਾ ਹੋਵੇ ਕਿ ਇਸ ਦੀ ਗਾਜ ਸਾਡੇ ਤੇ ਗਿਰ ਜਾਏ। ਦੇ ਇੰਪੈਕਟ ਜਿਹੜੇ ਨੇ ਉਹ ਬਹੁਤ ਬੁਰੇ ਆਉਣ ਵਾਲੇ ਨੇ ਔਰ ਇਸ ਨੂੰ ਲੈ ਕੇ ਉਹ ਲੋਕ ਇਸ ਵੇਲੇ ਉਹਨਾਂ ਦੀ ਰਾਤਾਂ ਦੀ ਨੀਂਦਰ ਜ਼ਰੂਰ ਉੱਡੀ ਹੋਏਗੀ, ਉਹਨਾਂ ਦੀ ਦੀਵਾਲੀ ਦਾ ਦਿਵਾਲਾ ਜ਼ਰੂਰ ਹੋਇਆ ਹੋਏਗਾ ਕਿ ਜਿਹੜੇ ਕਿ ਭੁੱਲਰ ਦੇ ਨਾਲ ਐਸੋਸੀਏਟ ਸੀ। ਕਿ ਬੈਂਕਾਂ ਤੱਕ ਪਹੁੰਚਣਾ, ਇਸ ਦਾ ਮਤਲਬ ਹੈਗਾ ਕਿ ਕਿਸੇ ਵੀ ਬੰਦੇ ਦੇ ਫਾਈਨੈਂਸ਼ੀਅਲ ਸਿਸਟਮਸ ਨੂੰ ਕ੍ਰੈਕ ਕਰਨਾ।
ਜਦੋਂ ਰੇਡ ਪਈ ਸੀ ਤਾਂ ਉਹਨਾਂ ਕੋਲੋਂ ਸਾਰਿਆਂ ਨੇ ਹੈਰਾਨ ਕਰ ਦਿੱਤਾ ਸੀ ਸਾਰਿਆਂ ਨੂੰ, ਸਰਕਾਰ ਨੂੰ ਵੀ, ਕਿ ਜਿੰਨਾ ਜ਼ਿਆਦਾ ਉਹਨਾਂ ਕੋਲ ਸਮਾਨ, ਲਗਜ਼ਰੀ ਚੀਜ਼ਾਂ ਫੜੀਆਂ ਗਈਆਂ ਸੀ।
ਬਿਲਕੁਲ, ਇਸ ਮਾਮਲੇ ਦੇ ਵਿੱਚ ਹੁਣ ਇਨਕਮ ਟੈਕਸ ਦੀ ਵੀ ਹੀ ਐਂਟਰੀ ਬਹੁਤ ਜਲਦੀ ਹੋਏਗੀ, ਕਿਉਂਕਿ ਇਹ ਪੈਸਾ ਜਿਹੜਾ ਹੈ ਉਹਨਾਂ ਦੀ ਨੇਕ ਕਮਾਈ ਚੋਂ ਨਹੀਂ ਹੈ। ਆਮ ਆਦਮੀ ਜਦੋਂ ਇੱਕ ਉਮੀਦ ਲੈ ਕੇ ਇੱਕ ਅਫਸਰ ਕੋਲ ਜਾਂਦਾ, ਕਿਸੇ ਨਾਲ ਕੋਈ ਫਾਈਨੈਂਸ਼ੀਅਲ ਕ੍ਰਾਈਮ ਹੋ ਜਾਂਦਾ, ਤੇ ਜੇਕਰ ਇਸ ਤਰ੍ਹਾਂ ਦੇ ਅਫਸਰ ਇਸ ਤਰੀਕੇ ਦੀ ਡੀਲਿੰਗ ਕਰਨਗੇ ਤਾਂ ਯਕੀਨਨ ਜੋ ਹੈ ਇਸ ਦੇ ਵਿੱਚ ਪ੍ਰੋਬਲਮ ਆਏਗੀ।
ਪੰਜਾਬ ਪੁਲਿਸ ਦਾ ਸੀਨੀਅਰ ਅਫਸਰ ਜੋ ਲੋਕਾਂ ਦੀ ਸੁਰੱਖਿਆ ਦਾ ਜ਼ਿੰਮੇਵਾਰ ਹੈ, ਪਰ ਅੱਜ ਖੁਦ ਕਾਨੂੰਨ ਦੇ ਘੇਰੇ ਦੇ ਵਿੱਚ ਹੈ, DIG Harcharan Singh Bhullar, ਜੋ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ। ਹਾਲੇ ਵੀ ਉਹਨਾਂ ਦੇ ਕਈ ਜਿਹੜੇ ਜਾਂਚ ਉਹ ਚੱਲ ਰਹੀ ਹੈ ਤੇ ਅੱਜ ਬੈਂਕਾਂ ਦੀ ਜਾਂਚ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਇਸ ਮਾਮਲੇ ਦੇ ਵਿੱਚ ਕੀ ਅਪਡੇਟ ਹੈ ਕਿ ਇਹ ਇੱਕ ਅਧਿਕਾਰੀ ਦੀ ਗਲਤੀ ਹੈ ਜਾਂ ਫਿਰ ਪੂਰੇ ਸਿਸਟਮ ਦੇ ਵਿੱਚ ਇਸੇ ਤਰ੍ਹਾਂ ਹੀ ਸੇਵਾ ਪਾਣੀ ਦੇ ਧੰਦੇ ਚੱਲ ਰਹੇ ਨੇ, ਇਸ ਬਾਰੇ ਹੀ ਅੱਜ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਅਪਡੇਟ ਆ ਰਿਹਾ DIG Harcharan Singh Bhullar ਦੇ ਮਾਮਲੇ ਦੇ ਵਿੱਚ ਤੇ ਕਿਸ ਤਰ੍ਹਾਂ ਇਹ ਪੂਰਾ ਮਾਮਲਾ ਚੱਲ ਰਿਹਾ ਹੈ।
ਬਿਲਕੁਲ, ਜਿਸ ਤਰੀਕੇ ਨਾਲ ਖੁਲਾਸੇ ਹੋਏ ਸੀ ਕਿ DIG ਇੱਕ ਬਹੁਤ ਵੱਡੇ ਲੈਵਲ ਦੇ ਉੱਤੇ ਇੱਕ ਕਰਪਸ਼ਨ ਦਾ ਇੱਕ ਦੋ ਨੰਬਰ ਦਾ ਕਾਰੋਬਾਰ ਕਰ ਰਹੇ ਸੀ, ਉਸ ਦੇ ਵਿੱਚ ਇਸ ਵੇਲੇ ਦੀ ਲੇਟੈਸਟ ਅਪਡੇਟ ਹੈ ਕਿ CBI ਵੱਲੋਂ ਪ੍ਰਾਈਵੇਟ ਬੈਂਕ ਦੇ ਜਿਹੜੇ ਲੋਕਰ ਨੇ ਉਹ ਖੰਗਾਲੇ ਗਏ ਨੇ, ਜਿਸ ਦੇ ਵਿੱਚ ਕਿ ਕੁਝ ਇਸ ਤਰ੍ਹਾਂ ਦੀ ਚੀਜ਼ਾਂ ਜਿਹਦੇ ਵਿੱਚ ਕੁਝ ਸੋਨਾ ਜਾਂ ਕੁਝ ਪ੍ਰਾਪਰਟੀ ਦੇ ਕਾਗਜ਼ਾਤ ਨਿਕਲੇ ਨੇ। ਮੈਂ ਦੱਸਣਾ ਚਾਹਾਂਗਾ ਕਿ ਇਕੱਲੇ ਇਹ ਮਾਮਲਾ ਦੇਸ਼ ਦੇ ਬੈਂਕਾਂ ਤੱਕ ਨਹੀਂ ਜਾਂ ਦੇਸ਼ ਦੀ ਧੋਖਾਧੜੀ ਦੇ ਵਿੱਚ ਨਹੀਂ ਰਹੇਗਾ, ਇਹ ਮਾਮਲਾ ਵਿਦੇਸ਼ ਤੱਕ ਜਾਏਗਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਇਸ ਵੱਡੇ ਲੈਵਲ ਤੇ, ਕਰੋੜਾਂ ਦੇ ਲੈਵਲ ਤੇ ਜਦੋਂ ਕਰਪਸ਼ਨ ਹੁੰਦੀ ਹੈ ਤਾਂ ਮਾਮਲਾ ਕ੍ਰਿਪਟੋ ਕਰੰਸੀ ਤੱਕ ਜਾਂਦਾ ਹੈ। ਕ੍ਰਿਪਟੋ ਕਰੰਸੀ ਜਾਂ ਬਿਟਕੋਇਨ ਤੱਕ ਜਿਹੜੇ ਇਸ ਤਰ੍ਹਾਂ ਦੇ ਮਾਮਲੇ ਜਾਂਦੇ ਨੇ। ਤਾਂ ਇਸ ਮਾਮਲੇ ਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਸੂਤਰ ਦੱਸ ਰਹੇ ਨੇ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਰਿਸ਼ਵਤਖੋਰੀ ਦਾ ਜਿਹੜਾ ਪੈਸਾ ਹੈ ਉਸ ਨੂੰ ਜਿਹੜਾ ਹੈ ਕਿ ਉਹ ਇਨਵੈਸਟ ਕੀਤਾ ਗਿਆ ਹੈ। ਦੇਖੋ, ਇੱਕ DIG rank ਦਾ ਅਫਸਰ ਹੈ, ਇਹਦੇ ਬਹੁਤ ਸਾਰੇ ਰਿਸੋਰਸਸ ਨੇ। ਜਿਸ ਤਰੀਕੇ ਦੇ ਨਾਲ ਉਹਨਾਂ ਦਾ ਇੱਕ ਕਰਿੰਦਾ ਸੀ, ਜਿਸ ਤਰੀਕੇ ਨਾਲ ਉਹ ਸਾਰੀ ਇਹਨਾਂ ਦੀ ਸੈਟਿੰਗ ਕਰਦਾ ਸੀ। ਕਰਿੰਦੇ ਇਸ ਕਰਕੇ ਰੱਖੇ ਜਾਂਦੇ ਨੇ ਕਿ ਪ੍ਰਾਪਰਟੀ 'ਚ ਕਿੱਥੇ ਪੈਸਾ ਲਗਾਉਣਾ ਹੈ, ਕਿਸ ਜਗ੍ਹਾ ਤੇ ਪੈਸਾ ਲਾਉਣਾ ਹੈ, ਉਸ ਕਰਕੇ ਇਸ ਤਰ੍ਹਾਂ ਦੇ ਬੰਦਿਆਂ ਦੀ ਇਨਵੋਲਵਮੈਂਟ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਤਾਂ ਫਿਲਹਾਲ ਇਸ ਕੇਸ ਦਾ ਉਹ ਇਸ ਕਰਕੇ ਇੰਨਾ ਹਾਈਲਾਈਟ ਹੋਇਆ ਕਿਉਂਕਿ ਪੂਰੇ ਦੇਸ਼ ਦੇ ਮੀਡੀਆ ਦੇ ਵਿੱਚ ਇਸ ਵੇਲੇ ਚਰਚਾ ਹੈ ਤਾਂ ਇਸ DIG Harcharan Singh Bhullar ਹੋਣਾਂ ਦੀ ਹੈ, ਕਿਉਂਕਿ ਉਹਨਾਂ ਦੇ ਪਿਤਾ ਇੱਕ ਬਹੁਤ ਇਮਾਨਦਾਰ ਛਵੀ ਵਾਲੇ ਸ਼ਖਸ ਮੰਨੇ ਜਾ ਰਹੇ ਸੀ, ਪਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ CBI arrest ਕਰਦੀ ਹੈ ਔਰ ਹੁਣ ਤੁਸੀਂ ਦੇਖੋ ਕਿ ਕਾਰੋਬਾਰੀਆਂ ਨਾਲ ਤਾਰ ਜੁੜ ਰਹੇ ਨੇ। ਦੇਖੋ, ਮੰਡੀ ਗੋਬਿੰਦਗੜ੍ਹ ਦੀ ਜਿਹੜੀ ਇਹ ਗੱਲ ਕੀਤੀ ਜਾ ਰਹੀ, ਸਕ੍ਰੈਪ ਦਾ ਇੱਕ ਬਹੁਤ ਵੱਡੀ ਮਾਰਕੀਟ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਕਰੋੜਾਂ ਰੁਪਏ ਦਾ ਸਕ੍ਰੈਪ ਜਿਹੜਾ ਹੈ ਉਹ ਦੋ ਨੰਬਰ 'ਚ ਉੱਥੇ ਆਉਂਦਾ ਹੈ। ਔਰ ਹੁਣ ਇਸ ਵੇਲੇ ਸਭ ਤੋਂ ਵੱਡੀ ਚੀਜ਼ ਹੈ ਕਿ ਜਿਹੜੇ ਭੁੱਲਰ ਹੋਣਾਂ ਦੇ ਨਾਲ ਐਸੋਸੀਏਟਸ ਨੇ, ਉਹਨਾਂ ਦਾ ਕੀ ਬਣੂ। ਇਸ ਵੇਲੇ ਪੰਜਾਬ ਪੁਲਿਸ ਦੇ ਵਿੱਚ ਮੰਨ ਕੇ ਚੱਲੋ ਕਿ ਸੁਨਾਮੀ ਆਈ ਹੋਈ ਹੈ। ਵੱਡੇ ਅਫਸਰਾਂ ਦੇ ਵਿੱਚ ਜਾਂ ਵੱਡੇ ਅਫਸਰਾਂ ਨਾਲ ਜਿਹੜੇ ਐਸੋਸੀਏਟ ਲੋਕ ਨੇ, ਉਹਨਾਂ ਦੇ ਵਿੱਚ ਸੁਨਾਮੀ ਨਜ਼ਰ ਆ ਰਹੀ ਹੈ। ਹਰ ਕੋਈ ਵਿਅਕਤੀ ਇਸ ਵੇਲੇ ਆਪਣੀ ਸਕਿਨ ਬਚਾਉਣ ਤੇ ਲੱਗਾ ਕਿ ਆਖਿਰਕਾਰ ਮੈਂ ਕਿਵੇਂ ਸੇਫ ਹੋਣਾ, ਕਿਉਂਕਿ CBI ਕੋਲ ਬਹੁਤ ਸਾਰਾ ਰਿਕਾਰਡ ਆ ਚੁੱਕਾ ਹੈ, ਕਿਉਂਕਿ ਜਿਸ ਵੇਲੇ ਅਰੈਸਟ ਹੁੰਦਾ ਉਸ ਤੋਂ ਬਾਅਦ ਇੱਕ ਸਕ੍ਰੈਪ ਕਾਰੋਬਾਰੀ ਆਕਾਸ਼ ਬਾਤਾ ਜਿਹੜਾ ਸਾਹਮਣੇ ਆਉਂਦਾ ਹੈ, ਸਾਰੇ ਖੁਲਾਸੇ ਕਰਦਾ ਹੈ ਕਿ ਕਿਸ ਤਰੀਕੇ ਦੇ ਨਾਲ ਮੇਰੇ ਕੋਲ ਪੈਸੇ ਮੰਗੇ ਜਾਂਦੇ ਸੀ ਜਾਂ ਕਿਸ ਤਰੀਕੇ ਦੇ ਨਾਲ ਉਹਨਾਂ ਕੋਲੋਂ ਪੈਸਾ ਖੋਹਿਆ ਗਿਆ ਜਾਂ ਹੋਰ ਵੀ ਲੋਕਾਂ ਖੋਹਿਆ ਗਿਆ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਕਿ 15 IAS ਜਾਂ 15 IPS ਜਿਹੜੇ ਹੈਗੇ ਨੇ, ਉਹਨਾਂ ਦਾ ਵੀ ਨਾਮ ਸਾਹਮਣੇ ਆ ਰਿਹਾ। ਪਰ CBI ਇਸ ਕੇਸ ਨੂੰ ਬੜੀ ਸੰਜੀਦਗੀ ਨਾਲ ਲੈਣਾ ਪਏਗਾ, ਕਿਉਂਕਿ ਇਹ ਮਾਮਲਾ ਕਿਸੇ ਆਮ ਵਿਅਕਤੀ ਨਾਲ ਜੁੜਿਆ ਨਹੀਂ ਹੈ। ਅਕਸਰ ਅਸੀਂ CBI ਦੀ ਰੇਡ ਦੇਖਦੇ ਹਾਂ ਤੇ ਕਾਫੀ ਛੋਟੇ ਪੱਧਰ ਦੇ ਉੱਤੇ ਕੋਈ ਅਫਸਰ ਜਾਂ ਕੋਈ ਇੱਕ ਮਹਿਕਮਾ ਫੜਿਆ ਜਾਂਦਾ, ਲੇਕਿਨ ਇਸ ਵਾਰ ਮਾਮਲਾ ਇੱਕ ਰੇਂਜ ਦੇ ਇੱਕ ਵੱਡੇ ਅਫਸਰ, DIG ਸਤਰ ਦੇ ਅਫਸਰ ਦਾ ਨਾਲ ਹੈ। ਤੁਸੀਂ ਦੇਖੋ, ਰੇਂਜ ਅਫਸਰ ਹੈ, ਰੇਂਜ ਅਫਸਰ ਦੇ ਵਿੱਚ ਮਤਲਬ ਘੱਟੋ ਘੱਟ 5 ਤੋਂ 6 ਜ਼ਿਲ੍ਹੇ ਉਹਦੇ ਵਿੱਚ ਆਉਂਦੇ ਨੇ। ਤਾਂ DIG Bhullar ਜਿਹੜੇ ਨੇ ਇਸ ਵੇਲੇ ਆਉਣ ਵਾਲੇ ਸਮੇਂ 'ਚ ਹੋਰ ਫਸ ਸਕਦੇ ਨੇ। ਤੁਸੀਂ ਦੇਖੋ ਕਿ ਚਾਹੇ ਉਹ ਜੁਡੀਸ਼ੀਅਲ ਕਸਟਡੀ 'ਚ ਜਾ ਚੁੱਕੇ ਨੇ, ਲੇਕਿਨ CBI ਦਾ ਪ੍ਰੋਸੈਸ ਹਾਲੇ ਲਗਾਤਾਰ ਚੱਲ ਰਿਹਾ ਹੈ। ਤੁਸੀਂ ਦੇਖੋ, ਅੱਜ ਉਹਨਾਂ ਦੇ ਬੈਂਕ ਖਾਤੇ ਖੰਗਾਲੇ ਗਏ, ਕਿਸੇ ਕੋਲੋਂ ਮਨਜ਼ੂਰੀ ਨਹੀਂ ਲਿੱਤੀ ਗਈ। ਇਸ ਤੋਂ ਬਾਅਦ ਉਹਨਾਂ ਦੇ ਉੱਤੇ ਦੋ ਤਿੰਨ ਮਾਮਲੇ ਵੀ ਦਰਜ ਹੁੰਦੇ। ਪੰਜਾਬ ਸਰਕਾਰ ਨੇ ਵੀ ਆਪਣਾ ਕੰਮ ਕਰਦੇ ਹੋਏ ਉਸ ਨੂੰ ਜਿਹੜਾ ਹੈ ਬਰਖਾਸਤ ਕਰਤਾ।
ਪਰ ਆਉਣ ਵਾਲੇ ਸਮੇਂ 'ਚ ਮੁਸ਼ਕਲਾਂ ਬਹੁਤ ਵਧ ਰਹੀਆਂ ਗੇ। ਇਹਦੇ ਵਿੱਚ ਤੁਸੀਂ ਦੇਖਣਾ ਕਿ ਤਕਰੀਬਨ 2 ਮਹੀਨੇ ਦੇ ਲੰਬੇ ਅੰਤਰਾਲ ਤੋਂ ਬਾਅਦ ਇਸ ਦੇ ਵਿੱਚ ਬਹੁਤ ਮੋਟੀ ਰਕਮ ਦਾ ਖੁਲਾਸਾ ਹੋਏਗਾ ਔਰ ਗਰੰਟਿਡ ਹੈ, ਇਸ ਤਰ੍ਹਾਂ ਦੇ ਜੋ ਸਾਡੇ ਸੋਰਸ ਦੱਸ ਰਹੇ ਨੇ ਕਿ ਭੁੱਲਰ ਹਾਣਾ ਦੇ ਜਿਹੜੇ ਐਸੋਸੀਏਟਸ ਨੇ, ਜਿਹੜੇ ਕਰਿੰਦੇ ਅਸੀਂ ਜਿਹਨਾਂ ਨੂੰ ਕਹਿ ਰਹੇ ਹਾਂ, ਉਹਨਾਂ ਨੇ ਬਹੁਤ ਵੱਡੇ ਤੇ ਪੈਸੇ ਦੀ ਇਨਵੈਸਟਮੈਂਟ ਵਿਦੇਸ਼ 'ਚ ਵੀ ਕੀਤੀ ਹੈ ਜੀ।
ਸਰ, ਹੋਰ ਵੀ ਬਹੁਤ ਵੱਡੇ ਪੁਲਿਸ ਅਧਿਕਾਰੀ ਜਿਹੜੇ ਇਸ ਵਿੱਚ ਸ਼ਾਮਿਲ ਹੋ ਸਕਦੇ ਨੇ ਇਸ ਕਰਪਸ਼ਨ ਦੇ ਮਾਮਲੇ ਦੇ ਵਿੱਚ?
ਬਿਲਕੁਲ, ਦੇਖੋ, ਇਹ ਜਿਸ ਤਰੀਕੇ ਦੇ ਨਾਲ ਦੋ ਤਿੰਨ ਵੱਡੇ ਅਫਸਰਾਂ ਦੀ ਅਗਰ ਗੱਲ ਕਰੀਏ, ਅਗਰ ਭੁੱਲਰ ਹਾਣਾ ਦੀ ਗੱਲ ਕਰੀਏ ਤਾਂ ਮੁਸਤਫਾ ਜਿਹੜੇ ਪੰਜਾਬ ਦੇ ਸਾਬਕਾ ਡੀਜੀਪੀ ਹੈ, ਤਾਂ ਪਹਿਲੀ ਵਾਰ ਹੋਇਆ ਕਿ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਦੇ ਉੱਤੇ ਕਿਸੇ ਨੇ ਆਪਣਾ ਹਥਕੰਡੇ ਜਾਂ ਆਪਣੀ ਜਿਹੜੀ ਹੈ ਆਪਣੀ ਕਾਰਵਾਈ ਸ਼ੁਰੂ ਕੀਤੀ ਹੈ। ਦੇਖੋ, ਕੱਲਾ ਡੀਆਈਜੀ, ਇੱਕ ਕੱਲਾ ਅਫਸਰ ਰੇਂਜ ਦੇ ਵਿੱਚ ਕੱਲਾ ਨਹੀਂ ਹੁੰਦਾ, ਇੱਕ ਅਫਸਰ ਲੌਬੀ ਬਣੀ ਹੁੰਦੀ ਹੈ। ਚਾਹੇ ਕੋਈ ਵੀ ਅਫਸਰ ਹੋਵੇ, ਉਸਦੇ ਆਪਣੇ ਕੁਝ ਪਸੰਦੀਦਾ ਐਸਐਚਓਜ਼ ਜਾਂ ਪਸੰਦੀਦਾ ਡੀਐਸਪੀ ਜਾਂ ਪਸੰਦੀਦਾ ਐਸਪੀ ਹੁੰਦੇ ਨੇ। ਨੈਚੁਰਲ ਗੱਲ ਹੈ ਕਿ ਹਰ ਭੁੱਲਰ ਹਾਣਾ ਦੇ ਨਾਲ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਅਫਸਰ ਹੋਣਗੇ ਜਿਹੜੇ ਜੁੜੇ ਹੋਣਗੇ, ਜਿਹੜੇ ਕਿ ਕਈ ਵਾਰ ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਉਹ ਕੀਤੇ ਹੋਣਗੇ ਜਿਨ੍ਹਾਂ ਨੂੰ ਉਹ ਨਾ ਵੀ ਚਾਹੁੰਦੇ ਹੋਣ। ਪਰ ਦੇਖੋ, ਇਹਦੇ ਨਾਲ ਪੰਜਾਬ ਪੁਲਿਸ ਦੇ ਅਕਸ ਤੇ ਬਹੁਤ ਵੱਡਾ ਅਸਰ ਪਿਆ। ਤੁਸੀਂ ਦੇਖੋ ਕਿ ਪੰਜਾਬ ਪੁਲਿਸ ਦਾ ਕੋਈ ਛੋਟਾ ਅਧਿਕਾਰੀ, ਜਿਸ ਨੂੰ ਅਸੀਂ ਐਸਐਚਓ ਰੈਂਕ ਜਾਂ ਏਐਸਆਈ ਰੈਂਕ ਦੇ ਅਫਸਰ ਨੂੰ ਕਹਿੰਦੇ ਆ, 10,000 ਦੀ ਰਿਸ਼ਵਤ ਦੇ ਨਾਲ, 20,000 ਦੀ ਰਿਸ਼ਵਤ ਦੇ ਨਾਲ ਫੜਿਆ ਗਿਆ। ਪਰ ਅੱਜ ਉਹ ਜਿਹੜੇ ਫੜੇ ਗਏ ਜਿਹੜੇ ਅਫਸਰ ਨੇ, ਉਹ ਅੱਜ ਉਹ ਕਹਿੰਦੇ ਹੋਣਗੇ ਕਿ ਸਾਡਾ ਤੇ ਡੀਆਈਜੀ ਕਰੋੜਾਂ ਰੁਪਏ ਦੇ ਨਾਲ ਫੜਿਆ ਗਿਆ। ਠੀਕ ਹੈ, ਤਾਂ ਇਹ ਚੀਜ਼ ਦਾ ਜਿਹੜਾ ਅਕਸ ਹੈ ਨਾ, ਉਹ ਪੰਜਾਬ ਪੁਲਿਸ ਤੇ ਬਹੁਤ ਮਾੜਾ ਜਾ ਰਿਹਾ। ਅੱਜ ਕਿਸੇ ਵੀ ਤੁਸੀਂ ਪੁਲਿਸ ਅਫਸਰ ਨਾਲ ਗੱਲ ਕਰਕੇ ਦੇਖ ਲਓ, ਏਐਸਆਈ ਪੱਧਰ ਤੇ, ਉਹ ਕਹਿੰਦਾ, ਯਾਰ ਇੰਨੀ ਤਨਖਾਹ ਸੀ, ਤੈਨੂੰ ਕੀ ਲੋੜ ਪਈ ਸੀ ਰਿਸ਼ਵਤ ਲੈਣ ਦੀ? ਸੋ ਗੱਲ ਹੈ ਕਿ ਇੱਕ ਲਸਟ ਆਫ ਮਨੀ, ਪੈਸੇ ਦੀ ਜਿਹੜੀ ਲਾਲਚ ਹੈ, ਪੈਸੇ ਦਾ, ਉਹ ਚੀਜ਼ ਕਰਕੇ ਜਿਹੜਾ ਹੈ ਭੁੱਲਰ ਇਸ ਵੇਲੇ ਜਿਹੜੇ ਨੇ ਲਾਈਮਲਾਈਟ 'ਚ ਨੇ। ਔਰ ਤੁਸੀਂ ਦੇਖੋ ਕਿ CBI ਮਾਈਨਿਊਟਲੀ ਆਪਣਾ ਕੰਮ ਕਰੀ ਜਾ ਰਹੀ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਜੁਡੀਸ਼ੀਅਲ ਕਸਟਡੀ 'ਚ ਨੇ, ਪਰ ਡਾਕੂਮੈਂਟੇਸ਼ਨ ਉਹਨਾਂ ਨੇ ਸਾਰੀ ਹਾਸਲ ਕਰਤੀ ਹੈ। ਇੱਕ ਹੋਰ ਚੀਜ਼ ਤੁਹਾਨੂੰ ਅਸੀਂ ਇੱਥੇ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ CBI ਦੇ ਪਰਚੇ ਤੇ ਪੰਜਾਬ ਪੁਲਿਸ ਦੇ ਪਰਚੇ 'ਚ ਬਹੁਤ ਫਰਕ ਹੁੰਦਾ ਹੈ, ਕਿਉਂਕਿ ਪੰਜਾਬ ਪੁਲਿਸ FIR ਦਰਜ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ, ਲੇਕਿਨ CBI ਦਾ ਇੱਕ ਐਸਾ ਪਰਚਾ ਹੁੰਦਾ ਹੈ ਜਿਹਦੇ ਵਿੱਚ ਕਿ ਪ੍ਰੋਪਰ ਇਨਵੈਸਟੀਗੇਸ਼ਨ ਮੌਕੇ ਤੇ ਕੀਤੀ ਜਾਂਦੀ ਹੈ। ਸਭ ਕੁਝ ਪੈਸਾ ਜੋ ਵੀ ਬਰਾਮਦਗੀ ਹੁੰਦੀ ਹੈ, ਉਸ ਦੀ ਇੱਕ ਰਿਪੋਰਟ ਤਿਆਰ ਕਰਕੇ ਫਿਰ ਪਰਚਾ ਦਰਜ ਕੀਤਾ ਜਾਂਦਾ ਹੈ। ਕਿਉਂਕਿ ਜਿਸ ਤਰ੍ਹਾਂ ਤਰੀਕਾਂ ਦੀ ਅਸੀਂ ਗੱਲ ਕਰੀਏ, ਇਸ ਤਰ੍ਹਾਂ ਦੀ ਤਰੀਕਾਂ ਨਹੀਂ ਪੈਂਦੀ, ਕਿਉਂਕਿ CBI ਦੀ ਆਪਣੀ ਵੱਖਰੀ ਅਦਾਲਤ ਹੁੰਦੀ ਹੈ। ਤਾਂ ਇਸ ਕਰਕੇ ਅਗਰ ਜਿਸ ਤਰੀਕੇ ਨਾਲ ਸ਼ਿਕੰਜਾ ਕੱਸਿਆ ਜਾ ਰਿਹਾ, ਇਸ ਦੇ ਵਿੱਚ ਆਉਣ ਵਾਲੇ ਸਮੇਂ 'ਚ ਬਹੁਤ ਸਾਰੇ ਨਾਮ ਆਉਣਗੇ। ਹੁਣ ਉਹ ਨਾਮ ਬਚਣਗੇ ਕਿਸ ਤਰ੍ਹਾਂ? ਹਰ ਕੋਈ, ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਪੁਲਿਸ ਇਸ ਵੇਲੇ ਸੁਨਾਮੀ ਹੈ। ਪੰਜਾਬ ਪੁਲਿਸ ਦੇ ਅਫਸਰ ਇਸ ਵੇਲੇ ਆਪਣੇ ਆਪ ਨੂੰ ਬਚਾਉਣ ਦੀ ਗੱਲ ਕਰ ਰਹੇ ਨੇ, ਜਿਹੜੇ ਵੀ ਉਹਨਾਂ ਦੇ ਨਾਲ ਐਸੋਸੀਏਟਸ ਨੇ, ਕਿਉਂਕਿ ਦੇਖੋ, ਜਿਹੜਾ ਉਹਨਾਂ ਦਾ ਜਿਹੜਾ ਕਰੀਬੀ ਸੀ, ਜਿਸ ਨੂੰ ਅਸੀਂ ਕਰਿੰਦਾ ਕਹਿੰਦੇ ਆ, ਬਹੁਤ ਸਾਰੇ ਲੋਕਾਂ ਦੇ ਨਾਲ, ਬਹੁਤ ਸਾਰੇ ਲੀਡਰ, ਇਵਨ ਕਿ ਨਵਜੋਤ ਸਿੰਘ ਸਿੱਧੂ ਹੋਣਾ ਤੱਕ ਉਹਦੀ ਤਸਵੀਰਾਂ ਵਾਇਰਲ ਹੁੰਦੀਆਂ ਨੇ। ਦਰਅਸਲ ਇਹ ਲੋਕ ਜਿਹੜੇ ਹੁੰਦੇ ਨੇ ਨਾ, ਇਹ ਅਸਲੀਅਤ ਦੇ ਵਿੱਚ ਕਿਸੇ ਅਫਸਰ ਨੂੰ ਬੇਈਮਾਨੀ ਦਾ ਰਸਤਾ ਦਿਖਾਉਣ ਵਾਲੇ ਇਹ ਲੋਕ ਹੁੰਦੇ ਨੇ। ਇਹ ਦੱਸਦੇ ਨੇ ਕਿ ਸਰ, ਇੱਥੇ ਕਲੋਨੀ ਕੱਟੀ ਜਾ ਰਹੀ ਹੈ ਜਾਂ ਇਸ ਜਗ੍ਹਾ ਤੇ ਕੋਈ ਮਾਸਟਰ ਪਲਾਨ ਆ ਰਿਹਾ ਤੇ ਤੁਸੀਂ ਪੈਸਾ ਲਗਾਓ। ਤਾਂ ਉਸ ਤੋਂ ਬਾਅਦ ਜਦੋਂ ਕੋਈ ਅਫਸਰ ਵਗੈਰਾ, ਇਸ ਵੱਡੇ ਰੈਂਕ ਦਾ ਅਫਸਰ ਜਿਹੜਾ ਆਂਦਾ ਹੈ, ਤਾਂ ਉਹ ਇਹਨਾਂ ਨੂੰ ਆਪਣਾ ਇੱਕ ਹਥਿਆਰ ਦੇ ਤੌਰ ਤੇ ਯੂਜ਼ ਕਰਦਾ ਹੈ। ਤਾਂ ਨੈਚੁਰਲੀ ਗੱਲ ਹੈ ਕਿ ਇਸ ਵਾਰ ਵੀ ਹਥਿਆਰ ਦੇ ਤੌਰ ਤੇ ਯੂਜ਼ ਕੀਤਾ ਗਿਆ। ਲੇਕਿਨ ਜਿਸ ਤਰੀਕੇ ਨਾਲ DIG Bhullar ਦਾ ਮਾਮਲਾ ਨਾ, ਉਹਦੇ ਵਿੱਚ ਨਜਾਇਜ਼ ਉਗਾਹੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਵਪਾਰੀਆਂ ਨੂੰ ਧਮਕਾ ਕੇ ਉਹਨਾਂ ਕੋਲੋਂ ਪੈਸੇ ਲਿੱਤੇ ਜਾ ਰਹੇ ਸੀ, ਤਾਂ ਇਹ ਇੱਕ ਅਕਸ ਨੂੰ ਜ਼ਰੂਰ ਪੰਜਾਬ ਪੁਲਿਸ ਨੂੰ ਖਰਾਬ ਕਰਦੇ। ਲੇਕਿਨ ਜਿਸ ਤਰੀਕੇ ਨਾਲ ਇਨਵੈਸਟਮੈਂਟ ਹੋਈ ਹੈ, ਯਕੀਨਨ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਤਾਰ ਕ੍ਰਿਪਟੋ ਨਾਲ ਔਰ ਹੋਰ ਵੀ ਵਿਦੇਸ਼ੀ ਕਰੰਸੀ, ਜਿਹੜੀ ਇਨਵਿਜ਼ੀਬਲ ਕਰੰਸੀ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਉਹਨਾਂ ਨਾਲ ਜ਼ਰੂਰ ਜੁੜਦੇ ਨਜ਼ਰ ਆਉਣਗੇ, ਕਿਉਂਕਿ ਸੋਰਸਸ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜਿੰਨੀ ਕੁ ਬਰਾਮਦਗੀ ਹੋਈ ਹੈ, ਇਸ ਤੋਂ ਵੱਧ ਬਰਾਮਦਗੀ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਕਿਉਂਕਿ ਤੁਸੀਂ ਦੇਖੋ, CBI ਆਪਣਾ ਕੰਮ ਕਰ ਰਹੀ ਹੈ, CBI ਨੂੰ ਬਹੁਤ ਕੁਝ ਮਿਲ ਚੁੱਕਾ ਹੈ, ਲੇਕਿਨ ਉਹ ਇਸ ਦੇ ਖੁਲਾਸੇ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਦੀ ਮੀਡੀਆ ਪ੍ਰੈਜੈਂਟੇਸ਼ਨ ਨਹੀਂ ਹੈ। CBI ਇਹ ਸਾਰੇ ਕਾਗਜ਼ ਪੱਤਰ ਕੋਰਟ ਦੇ ਵਿੱਚ ਲਗਾਏਗੀ, ਕਿਉਂਕਿ ਕੋਰਟ 'ਚ ਲਗਾਉਣ ਤੋਂ ਬਾਅਦ ਇਸ ਕੇਸ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ ਤਾਂ ਕਿ ਇਸ ਨੂੰ ਜਿਹੜਾ ਹੈ ਮੁਕਾਮ ਤੱਕ ਪਹੁੰਚਾਇਆ ਜਾਵੇ। ਪੰਜਾਬ ਦੇ ਵਿੱਚ 2027 ਦੇ ਵਿੱਚ ਇਲੈਕਸ਼ਨ ਨੇ, ਕਿਉਂਕਿ ਕਈ ਲੀਡਰਾਂ ਦੇ ਨਾਮ ਵੀ ਆ ਰਹੇ ਨੇ ਔਰ ਅਗਰ ਕਿਸੇ ਵੀ ਲੀਡਰ ਦਾ ਨਾਮ ਆਂਦਾ ਹੈ ਤਾਂ ਉਸ ਦੇ ਉੱਤੇ ਦਾਗ ਲੱਗੂਗਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਦੇਖੋ, ਭੁੱਲਰ ਦੇ ਫੜੇ ਜਾਣ ਦੇ ਨਾਲ ਸਾਰੀ ਸਿਆਸੀ ਆਗੂਆਂ ਦੇ ਜਿਹੜੇ ਹੈਗੇ ਨੇ ਨਾ ਚਿਹਰੇ ਬਾਹਰ ਆ ਸਕਦੇ ਨੇ।
ਕਿ ਪੋਲੀਟੀਕਲ ਇੰਪੈਕਟ ਵੀ ਜ਼ਰੂਰ ਪਏਗਾ, ਕਈ ਵੱਡੇ ਮਿਨਿਸਟਰਸ ਵੀ ਇਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਚਾਹੇ ਉਹ ਐਕਸ ਨੇ, ਚਾਹੇ ਉਹ ਮੌਜੂਦਾ ਨੇ।
ਬਿਲਕੁਲ, ਐਕਸ ਦੀ ਵੀ ਗੱਲ ਕਰੀਏ ਤਾਂ ਭੁੱਲਰ ਇਕੱਲੇ ਆਮ ਆਦਮੀ ਪਾਰਟੀ ਦੇ ਵਿੱਚ ਐਕਸ਼ਨ 'ਚ ਨਹੀਂ ਰਹੇ ਜਾਂ ਵੱਡੇ ਪੋਸਟ ਤੇ ਨਹੀਂ ਰਹੇ। ਅਗਰ ਭੁੱਲਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਅਕਾਲੀ ਦਲ ਸਰਕਾਰ 'ਚ ਵੀ ਆਪਣਾ ਸਮਾਂ ਹੰਢਾਇਆ ਤੇ ਕਾਂਗਰਸ 'ਚ ਵੀ ਸਮਾਂ ਹੰਢਾਇਆ। ਇਸ ਕਰਕੇ ਬਹੁਤ ਸਾਰੇ ਜਿਹੜੇ ਵੱਡੇ ਲੀਡਰਸ ਨੇ, ਉਹ ਵੀ ਉਹਨਾਂ ਦੇ ਕਨੈਕਸ਼ਨ 'ਚ ਹੋਣਗੇ। ਤੁਸੀਂ ਦੇਖੋ, ਇਸ ਚੀਜ਼ ਨੂੰ ਪੋਲੀਟੀਕਲੀ ਇੰਨਾ ਨਹੀਂ ਉਛਾਲਿਆ ਜਾ ਰਿਹਾ। ਇਸ ਤਰ੍ਹਾਂ ਅਗਰ ਕੋਈ ਹੋਰ ਮਾਮਲਾ ਹੋਵੇ ਤਾਂ ਪੋਲੀਟੀਕਲ ਲੋਕ ਧਰਨਾ ਲਾਉਂਦੇ ਨੇ। ਪੋਲੀਟੀਕਲ ਲੋਕ ਇਸ ਕਰਕੇ ਡਰੇ ਹੋਏ ਨੇ ਕਿ ਕਿਤੇ ਨਾ ਕਿਤੇ ਇਹ ਨਾ ਹੋਵੇ ਕਿ ਇਸ ਦੀ ਗਾਜ ਸਾਡੇ ਤੇ ਗਿਰ ਜਾਏ। ਸੋ ਇਹ ਮਾਮਲਾ ਜਿਸ ਤਰੀਕੇ ਨਾਲ ਫਸ ਚੁੱਕਾ ਹੈ, ਇਹ ਕਈਆਂ ਦੀ ਕਿਸ਼ਤੀ ਡੁਬੋ ਸਕਦਾ ਹੈ। ਇਹ ਯਕੀਨਨ ਹੈ ਕਿ ਤੁਸੀਂ ਦੇਖਣਾ ਕਈ ਨਾਮ ਆਉਣਗੇ। ਇਹ ਇੱਕ ਮਾਮਲਾ ਬਹੁਤ ਲੰਬਾ ਚੱਲੇਗਾ ਕਿਉਂਕਿ ਇਨਵੈਸਟੀਗੇਸ਼ਨ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ। CBI ਜਿਹੜੀ ਬੈਂਕਾਂ 'ਚ ਪਹੁੰਚ ਰਹੀ ਹੈ, ਬੈਂਕ ਦੀ ਚੀਜ਼ ਤੋਂ ਲੈ ਕੇ ਇੱਕ ਇੱਕ ਚੀਜ਼ ਜਿਹੜੀ ਹੈ ਉਸ ਨੂੰ ਇਨਵੈਸਟੀਗੇਸ਼ਨ ਦੇ ਦਾਇਰੇ 'ਚ ਲਿਆਇਆ ਜਾ ਰਿਹਾ। ਤਾਂ ਇਹ ਮਾਮਲਾ ਆਉਣ ਵਾਲੇ ਸਮੇਂ 'ਚ ਵਧੇਗਾ ਔਰ ਮੁਸ਼ਕਲਾਂ ਜਿਹੜੀਆਂ ਨੇ ਵਧਣਗੀਆਂ, ਪਰ ਪੰਜਾਬ ਪੁਲਿਸ ਨੂੰ ਆਪਣਾ ਅਕਸ ਠੀਕ ਕਰਨ ਵਾਸਤੇ ਬਹੁਤ ਕੁਝ ਕਰਨਾ ਪਏਗਾ, ਕਿਉਂਕਿ ਤੁਸੀਂ ਦੇਖੋ, ਹਰ ਕੋਈ ਬੰਦਾ ਪੱਲਾ ਝਾੜ ਰਿਹਾ, ਚਾਹੇ CM ਹੋਣ, ਚਾਹੇ DGP ਸਾਹਿਬ ਹੋਣ, ਉਹ ਇੱਕੋ ਗੱਲ ਕਹਿ ਰਹੇ ਨੇ ਜੀ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਪਰ ਥੋਰੋਲੀ ਕੋਈ ਵੀ ਗੱਲ ਕਰਦਾ ਨਜ਼ਰ ਨਹੀਂ ਆ ਰਿਹਾ ਕਿ ਇਸ ਬੰਦੇ ਨੇ ਇਹ ਕ੍ਰਾਈਮ ਕੀਤਾ। ਜਿਸ ਤਰੀਕੇ ਨਾਲ ਕਿਸੇ ਬੰਦੇ ਨੂੰ ਫੜਿਆ ਜਾਂਦਾ, ਉਸ ਨੂੰ ਕਿਹਾ ਜਾਂਦਾ ਕਿ ਇਸ ਨੇ ਇਹ ਕ੍ਰਾਈਮ ਕੀਤਾ, ਇਸ ਨੂੰ ਇਹਦੀ ਸਜ਼ਾ ਮਿਲੀ ਹੈ, ਲੇਕਿਨ ਉਸ ਦੇ ਵਿੱਚ ਕਿਹਾ ਜੀ ਪੰਜਾਬ ਪੁਲਿਸ ਤਿਆਰ ਹੈ, ਪੰਜਾਬ ਪੁਲਿਸ ਸਕਸ਼ਮ ਹੈ। ਠੀਕ ਹੈ, ਹਰ ਕੋਈ ਬੰਦਾ ਕਹਿੰਦਾ ਮੈਂ ਤਿਆਰ ਹਾਂ ਜੀ, ਉਹਦੇ ਵਿੱਚ ਕੋਈ ਤਾਂ ਇਹ ਕਹਿੰਦਾ ਹੀ ਨਹੀਂ ਕਿ ਮੈਂ ਤਿਆਰ ਨਹੀਂ ਹਾਂ। ਪਰ ਇਸ ਕੇਸ ਦੇ ਵਿੱਚ ਜਿਹੜਾ ਹੈ ਮਾਮਲਾ ਫਸ ਗਿਆ ਹੈ ਔਰ ਇਸ ਦੇ ਜਿਹੜੇ ਇੰਪੈਕਟ ਜਿਹੜੇ ਨੇ ਉਹ ਬਹੁਤ ਬੁਰੇ ਆਉਣ ਵਾਲੇ ਨੇ ਔਰ ਇਸ ਨੂੰ ਲੈ ਕੇ ਉਹ ਲੋਕ ਇਸ ਵੇਲੇ ਉਹਨਾਂ ਦੀ ਰਾਤਾਂ ਦੀ ਨੀਂਦਰ ਜ਼ਰੂਰ ਉੱਡੀ ਹੋਏਗੀ, ਉਹਨਾਂ ਦੀ ਦੀਵਾਲੀ ਦਾ ਦਿਵਾਲਾ ਜ਼ਰੂਰ ਹੋਇਆ ਹੋਏਗਾ ਕਿ ਜਿਹੜੇ ਕਿ ਭੁੱਲਰ ਦੇ ਨਾਲ ਐਸੋਸੀਏਟ ਸੀ ਔਰ ਇਸ ਵੇਲੇ ਉਹ CBI ਦੇ ਪੂਰੇ ਰਡਾਰ 'ਚ ਨੇ, ਰਡਾਰ 'ਚ ਨੇ CBI ਦੇ। ਇਹ ਮਤ ਭੁੱਲੋ, ਅਗਰ CBI ਚਾਹਵੇ, ਅਗਰ ਜਿਸ ਤਰੀਕੇ ਨਾਲ ਕੋਈ ਕੁਐਸਚਨ ਕਰਦਾ ਹੈ, ਤਾਂ ਵੱਡੀ ਕਾਰਵਾਈ ਵੀ CBI ਕਰ ਸਕਦੀ ਹੈ। Likely to be more arrested, ਬਹੁਤ ਸਾਰੇ ਲੋਕ ਇਸ ਦੇ ਵਿੱਚ ਅਰੈਸਟ ਹੋ ਸਕਦੇ ਨੇ। ਤਾਂ ਇਹ ਭੂਮਿਕਾ ਜਿਹੜੀ ਬੰਨ੍ਹੀ ਜਾ ਰਹੀ ਹੈ, ਉਹ ਆਉਣ ਵਾਲੇ ਸਮੇਂ ਦਾ ਖਤਰੇ ਦੀ ਘੰਟੀ ਹੈ, ਕਿਉਂਕਿ ਬੈਂਕਾਂ ਤੱਕ ਪਹੁੰਚਣਾ, ਇਸ ਦਾ ਮਤਲਬ ਹੈਗਾ ਕਿ ਕਿਸੇ ਵੀ ਬੰਦੇ ਦੇ ਫਾਈਨੈਂਸ਼ੀਅਲ ਸਿਸਟਮਸ ਨੂੰ ਕਰੈਕ ਕਰਨਾ ਹੈ। ਤਾਂ ਉਹ ਫਾਈਨੈਂਸ਼ੀਅਲ ਸਿਸਟਮ ਕਰੈਕ ਕਰਨ ਦਾ ਮਕਸਦ ਇੱਕੋ ਹੀ ਸੀ ਕਿ ਅੱਜ ਅਕਾਊਂਟ ਖੋਲ੍ਹੇ ਗਏ ਨੇ, ਅਕਾਊਂਟ ਫਰੋਲੇ ਗਏ ਨੇ, ਤਾਂ ਉਸ ਤੋਂ ਵੱਡੇ ਖੁਲਾਸੇ ਹੋਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਤਾਂ ਆਉਣ ਵਾਲੇ ਸਮੇਂ 'ਚ ਭੁੱਲਰ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਸਕਦੀਆਂ ਨੇ।
ਸਰ, ਕੀ ਤੁਹਾਨੂੰ ਲੱਗਦਾ ਕਿ ਇੱਕ DGI level ਦਾ ਜੋ ਆਦਮੀ, ਉਹਦੀ ਇੰਨੀ ਕਮਾਈ ਹੋ ਸਕਦੀ ਹੈ ਕਿ ਉਹ ਕਰੋੜਾਂ ਦੀ ਇੰਨੀ ਜਾਇਦਾਦ ਬਣਾ ਸਕਦਾ, ਉਹਦੇ ਕੋਲ ਲਗਜ਼ਰੀ ਚੀਜ਼ਾਂ ਹੋ ਸਕਦੀਆਂ? ਜਿਸ ਤਰ੍ਹਾਂ ਪਹਿਲੇ ਦਿਨ CBI ਦੀ ਜਦੋਂ ਰੇਡ ਪਈ ਸੀ ਤਾਂ ਉਹਨਾਂ ਕੋਲੋਂ ਸਾਰਿਆਂ ਨੇ ਹੈਰਾਨ ਕਰ ਦਿੱਤਾ ਸੀ ਸਾਰਿਆਂ ਨੂੰ, ਸਰਕਾਰ ਨੂੰ ਵੀ, ਕਿ ਜਿੰਨਾ ਜ਼ਿਆਦਾ ਉਹਨਾਂ ਕੋਲ ਸਮਾਨ, ਲਗਜ਼ਰੀ ਚੀਜ਼ਾਂ ਫੜੀਆਂ ਗਈਆਂ ਸੀ।
ਬਿਲਕੁਲ, ਇਸ ਮਾਮਲੇ ਦੇ ਵਿੱਚ ਹੁਣ ਇਨਕਮ ਟੈਕਸ ਦੀ ਵੀ ਹੀ ਐਂਟਰੀ ਬਹੁਤ ਜਲਦੀ ਹੋਏਗੀ, ਕਿਉਂਕਿ ਇਹ ਪੈਸਾ ਜਿਹੜਾ ਹੈ ਉਹਨਾਂ ਦੀ ਨੇਕ ਕਮਾਈ ਚੋਂ ਨਹੀਂ ਹੈ, ਠੀਕ ਹੈ, ਉਹਨਾਂ ਨੇ ਬੈਡ ਵੇਜ਼ ਤੋਂ ਪੈਸੇ ਕਮਾਏ ਨੇ। ਤਾਂ ਉਸ ਦੇ ਵਿੱਚ CBI ਨੂੰ ਇੱਕ ਚਿੱਠੀ ਜਾਏਗੀ ਇਨਕਮ ਟੈਕਸ ਡਿਪਾਰਟਮੈਂਟ ਤੋਂ, ਜਾਂ CBI income tax department ਨੂੰ ਲਿਖ ਸਕਦਾ ਹੈ ਕਿ ਅਸੀਂ ਇਸ ਦੀ ਪੜਤਾਲ ਕਰਾਈ ਜਾਵੇ, ਔਰ ਅਗਰ ਉਹ ਪੜਤਾਲ ਦੇ ਵਿੱਚ ਪੈਸਾ ਜਿਹੜਾ ਹੈ ਉਹਨਾਂ ਦੇ ਗਲਤ ਤਰੀਕੇ ਨਾਲ ਕਮਾਇਆ ਹੋ ਸਕਦਾ ਹੈ, ਤਾਂ ਉਸ ਮਾਮਲੇ ਦੇ ਵਿੱਚ ਵੀ ਕਾਰਵਾਈ ਹੋਏਗੀ। ਤਾਂ ਇਹ ED ਤੱਕ ਵੀ ਮਾਮਲਾ ਜਾ ਸਕਦਾ ਹੈ, ਕਿਉਂਕਿ ਕੇਂਦਰੀ ਏਜੰਸੀ ਆਲਰੇਡੀ CBI ਇਸ ਦੇ ਵਿੱਚ ਇਨਵੋਲਵਡ ਹੈ। ਸਟੇਟ ਦਾ ਇਸ ਦੇ ਵਿੱਚ ਕਾਫੀ ਮੈਟਰ ਖਤਮ ਹੋ ਚੁੱਕਾ ਹੈ, ਕਿਉਂਕਿ ਸਟੇਟ ਦੇ ਹੱਥੋਂ ਕੇਸ ਨਿਕਲ ਚੁੱਕਾ ਹੈ, ਮਾਮਲਾ ਸਾਰਾ CBI ਕੋਲ ਹੈ। ਤਾਂ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ 'ਚ ਕਾਫੀ ਮੁਸ਼ਕਲਾਂ ਪੈਦਾ ਕਰ ਸਕਦੀਆਂ ਨੇ। ਤਾਂ DIG Bhullar ਜਿਹੜੇ ਨੇ, ਉਹ ਇਸ ਵੇਲੇ ਚਾਹੇ ਜੇਲ੍ਹ 'ਚ ਨੇ, ਜੁਡੀਸ਼ੀਅਲ ਕਸਟਡੀ 'ਚ ਨੇ, ਲੇਕਿਨ ਉਹਨਾਂ ਦੇ ਪਿੱਛੇ ਜਿਹੜੀ ਕਾਰਵਾਈ ਚੱਲ ਰਹੀ ਹੈ, ਉਹ ਉਹਨਾਂ ਵਾਸਤੇ ਬਹੁਤ ਵੱਡਾ ਇੱਕ ਕਹਿੰਦੇ ਨਾ ਖਤਰਾ ਜਿਹੜਾ ਉਹ ਲੈ ਕੇ ਆ ਰਹੀ ਹੈ। ਤਾਂ ਇਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬੈਂਕਾਂ ਤੋਂ ਬਾਅਦ ਹੁਣ ਵਿਦੇਸ਼ਾਂ ਤੱਕ ਵੀ ਜ਼ਰੂਰ ਤਾਰ ਜੁੜਦੇ ਨਜ਼ਰ ਆਉਣਗੇ।
ਸਰ, ਲੋਕ ਕਿੱਥੇ ਜਾਣਗੇ? ਕਿਉਂਕਿ ਲੋਕਾਂ ਦਾ ਅਕਸਰ ਭਰੋਸਾ ਪੁਲਿਸ ਤੇ ਰਹਿੰਦਾ ਹੈ, ਪੰਜਾਬ ਪੁਲਿਸ ਤੇ, ਔਰ ਸੀਨੀਅਰ ਅਫਸਰ ਹੀ ਜਦੋਂ ਇਸ ਤਰ੍ਹਾਂ ਕਰਪਟਡ ਨਿਕਲਣਗੇ ਤਾਂ ਲੋਕਾਂ ਦਾ ਭਰੋਸਾ ਕਿਵੇਂ ਬਣਾਇਆ ਜਾਏਗਾ?
ਬਿਲਕੁਲ ਉਹੀ ਸਵਾਲ ਨਾ ਪੰਜਾਬ ਪੁਲਿਸ ਦੇ ਅਕਸ ਤੇ ਆ ਗਿਆ ਨਾ ਕਿ ਛੋਟੇ ਅਧਿਕਾਰੀ ਨੂੰ ਤੁਸੀਂ ਫੜਦੇ ਹੋ ਤੇ ਤੁਸੀਂ ਲਾਲਾ ਲਾਲਾ ਕਰ ਦਿੰਦੇ ਹੋ। ਵੇਖੋ ਜੀ, ਭ੍ਰਸ਼ਟਾਚਾਰ ਦੇ ਖਿਲਾਫ ਸਾਡੀ ਮੁਹਿੰਮ, ਇੰਨੇ ਬੰਦੇ ਅੰਦਰ ਕਰਤੇ, ਇੰਨੇ ਬੰਦੇ ਫੜ ਲਏ, SHO ਫੜ ਲਿਆ, SI ਫੜ ਲਿਆ। ਉਹਨਾਂ ਦੀ ਰਿਸ਼ਵਤ ਕਿੰਨੀ ਹੁੰਦੀ? 40,000, 50,000।
ਲੱਖ ਤੱਕ, ਠੀਕ ਹੈ, ਇਸ ਤੋਂ ਉੱਤੇ ਨਹੀਂ ਹੁੰਦੀ। ਲੇਕਿਨ ਇੱਥੇ ਮਾਮਲਾ ਕਰੋੜਾਂ ਦਾ ਹੈ।
ਕਰੋੜਾਂ।
ਤੇ ਆਮ ਆਦਮੀ ਜਦੋਂ ਇੱਕ ਉਮੀਦ ਲੈ ਕੇ ਇੱਕ ਅਫਸਰ ਕੋਲ ਜਾਂਦਾ, ਕਿਸੇ ਨਾਲ ਕੋਈ ਫਾਈਨੈਂਸ਼ੀਅਲ ਕ੍ਰਾਈਮ ਹੋ ਜਾਂਦਾ, ਤੇ ਜੇਕਰ ਇਸ ਤਰ੍ਹਾਂ ਦੇ ਅਫਸਰ ਇਸ ਤਰੀਕੇ ਦੀ ਡੀਲਿੰਗ ਕਰਨਗੇ ਤਾਂ ਯਕੀਨਨ ਜੋ ਹੈ ਇਸ ਦੇ ਵਿੱਚ ਪ੍ਰੋਬਲਮ ਆਏਗੀ। ਲੋਕਾਂ ਵਾਸਤੇ ਵੀ ਦਿੱਕਤ ਹੈ ਔਰ ਪੰਜਾਬ ਪੁਲਿਸ ਦੇ ਅਕਸ ਵਾਸਤੇ ਵੀ ਬਹੁਤ ਦਿੱਕਤ ਹੈ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਜਿਵੇਂ ਦੇਖਿਆ ਜਾ ਰਿਹਾ ਹੈ ਕਿ DIG Harcharan Singh Bhullar ਦੇ ਮਾਮਲੇ ਦੇ ਵਿੱਚ ਲਗਾਤਾਰ ਜੋ ਜਾਂਚ ਪੜਤਾਲ ਚੱਲ ਰਹੀ ਹੈ, ਲੇਕਿਨ ਸਵਾਲ ਹਾਲੇ ਵੀ ਇਹੀ ਖੜਾ ਹੁੰਦਾ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਇਸ ਤਰ੍ਹਾਂ ਗ੍ਰਿਫਤਾਰੀਆਂ ਹੀ ਕਾਫੀ ਨੇ ਜਾਂ ਫਿਰ ਸਿਸਟਮੈਟਿਕ ਬਦਲਾਅ ਦੀ ਲੋੜ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।